ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਇੱਕੋ ਵੈੜ ਦਿਖਾਵਾਂਗੇ ਤੇ ਬਿਲਕੁਲ ਤਾਜ਼ੀ ਸੂਈ ਆ। ਤੇ ਆਪਾਂ ਪਹੁੰਚੇ ਆ ਬਾਈ ਸਹਿਜਦੀਪ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਇਹਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਜੀ, ਕਿਰਪਾ ਮਾਲਕ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਆਪਣਾ 9781650920 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਆ ਦੱਸਿਓ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਈ ਆ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ ਤੇ ਕੱਲ ਸ਼ਾਮੀ ਸੂਈ ਜੇ।
ਅੱਛਾ ਜੀ। ਅੱਛਾ ਜੀ।
ਪ੍ਰੋਪਰ ਜੇਰ ਦੀ ਆਪਣੇ ਕੋਲ ਵੀਡੀਓ ਪਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ। ਮਗਰ ਇਹਦੇ ਵੱਛੀ ਆ ਤੇ ਇਸ ਟਾਈਮ 14 ਕਿਲੋ ਬੋਲਾ ਜਿਹੜਾ ਰੈਡੀ ਜੀ।
ਠੀਕ ਹੈ, ਠੀਕ ਹੈ। ਲਓ ਜੀ, 14 ਲੀਟਰ ਜਿਹੜਾ ਬੌਲਾ ਬਿਲਕੁਲ ਤਾਜੀ ਥੱਲੇ ਤਿਆਰ ਆ ਤੇ ਪੰਡਾਂ ਪਾਈਆਂ ਕਰਮ ਵਾਲੀ ਨੇ।
ਹਾਂਜੀ ਹਾਂਜੀ, 14 ਕਿਲੋ ਬੋਲਾ ਜਿਹੜਾ ਬਿਲਕੁਲ ਰੈਡੀ।
ਬਾਈ ਖੋਲੋ ਫਿਰ, ਖੋਲ ਕੇ ਵਿਖਾਈਏ। ਕਰੋ ਜੀ ਚੈੱਕ, ਐਨ ਫੁੱਟ ਫੁੱਟ ਬਾਹਰ ਨੂੰ ਆਈ ਆ ਤੇ ਹੈ ਵੀ ਕ੍ਰਾਸ ਵਿੱਚ ਆ ਤੇ ਫੈਟ ਕੁਆਲਿਟੀ ਵੀ ਚੰਗੀ ਤੇ ਗਾਂ ਉਹਨਾਂ ਨੂੰ ਕੋਈ ਗਰਮੀ ਦੀ ਵੀ ਪਰਵਾਹ ਨਹੀਂ ਆ। ਕਰੋ ਜੀ ਚੈੱਕ, ਤੇ ਥਣ ਜਿਹੜਾ ਐਨ ਗਿੱਠੋਂ ਬਾਹਰ ਜਾਣ ਡਿਆ ਵਾ। ਤੇ ਬਾਈ ਕਿੰਨਾ ਭਰੂਗੀ ਦੁੱਧ ਇਹ?
ਹਾਂਜੀ।
ਦੁੱਧ ਕਿੰਨਾ ਭਰ ਜੂਗੀ?
ਦੁੱਧ ਵਿੱਚ 20 ਬਾਹਰ ਭਰੂਗੀ ਜੇ।
ਅੱਛਾ ਜੀ।
ਹਾਂਜੀ ਹਾਂਜੀ। 22 ਤੇ ਚੱਲ ਜੇ, 24 ਤੇ ਚੱਲ ਜੇ, ਪਰ ਜਾਊ 20 ਬਾਹਰ।
ਠੀਕ ਹੈ, ਠੀਕ ਹੈ।
ਲੈ ਜਾ ਉਹਨੂੰ, ਲੈ ਜਾਓ।
ਹਾਂਜੀ
ਲਓ ਬਾਈ ਜੀ, 20 ਪਲੱਸ ਜਿਹੜਾ ਦੁੱਧ ਦੇ ਚਵਾਈ ਜਾਊਗੀ। ਵੈੜ ਦਾ ਥਣ ਭਾਂਡਾ ਬਹੁਤ ਹੀ ਚੰਗਾ ਵਾ ਤੇ ਨਾੜਾਂ ਨੂੜਾਂ ਚੱਡੇ ਤੇ ਚੰਗੀਆਂ ਆ ਗਈਆਂ ਤੇ ਐਨ ਜਾਲ ਹੀ ਵਿਛਿਆ ਪਿਆ ਵਾ। ਤੇ ਬਾਈ ਹੋਣੀ ਹਰ ਵੀਡੀਓ 'ਚ ਇੱਕ ਹੀ ਪਾਉਂਦੇ ਆ ਵੈੜ ਦੇ, ਪਰ ਲੈਂਦੇ ਚੰਗੀ ਤੋਂ ਚੰਗੀ ਲੱਭ ਕੇ ਆ।
ਠੀਕ ਆ।
ਥੋੜਾ ਜਿਹਾ ਬੱਚੇ ਦੇ ਕਰਕੇ ਕਰਦੀ ਆ।
ਡੱਕ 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 ਡੱਕ।
ਲਓ ਬਾਈ ਜੀ, ਕਰੋ ਲਾ ਕੇ ਚੈੱਕ ਕਰਾਉਂਦੇ ਆ ਆਪਾਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਤੇ ਬਹੁਤ ਹੀ ਜ਼ਿਆਦਾ ਸ਼ਾਨਦਾਰ, ਉਨੀ ਅੱਗੇ ਨੂੰ ਬਣੀ ਆ ਤੇ ਉਨੀ ਪਿੱਛੇ ਨੂੰ ਬਣੀ ਆ। ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਤੇ ਚੰਗੀਆਂ ਆ ਗਈਆਂ, ਉਹਦੇ ਕਰਕੇ ਡਰਦੀ ਆ ਵੈੜ।
ਬਾਕੀ ਵੀ ਜੀ ਹੈ ਠੰਡੀ ਸੀਲ ਹੈ।
ਅੱਛਾ ਜੀ।
ਹਾਂਜੀ ਹਾਂਜੀ। ਵੱਛੀ ਠੰਡੀ ਸੀਲ ਹੈ, ਜਿੱਦਾਂ ਮਰਜ਼ੀ ਕੋਈ ਬਹਿ ਕੇ ਚੋਵੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲਓ ਬਾਈ, ਥਣ ਥੂਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਹਰ ਵਾਰੀ ਬਾਈ ਹੋਣੀ ਇੱਕੋ ਹੀ ਪਾਉਂਦੇ ਆ ਵੈੜ ਤੇ ਲਿਆਉਂਦੇ ਸਿਰੇ ਤੋਂ ਸਿਰੇ ਦੀ ਕੱਢ ਕੇ ਆ। ਬਾਈ ਜਿਹੜੀ ਪਿਛਲੀ ਵੀਡੀਓ ਪਾਈ ਕਿਵੇਂ ਦਾ ਰਿਹਾ ਸੀ ਉਹ ਚ?
ਪਿਛਲੀ ਵੀਡੀਓ ਦੇ ਵਿੱਚ ਜੀ ਮੈਂ ਨਾ ਵੀ ਇੱਕ ਪਹਿਲੇ ਨੰਬਰ ਤੇ ਵੈੜ ਵਿਕੀ ਜੇ।
ਅੱਛਾ ਜੀ।
ਹਾਂਜੀ ਹਾਂਜੀ। ਪਹਿਲੇ ਫੋਨ ਤੇ ਵੈੜ ਵਿਕੀ ਹੈ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਇਹਦੇ ਫੋਨ ਬਹੁਤ ਜ਼ਿਆਦਾ ਆਏ ਜੀ।
ਅੱਛਾ ਜੀ।
ਹਾਂਜੀ ਹਾਂਜੀ। ਪਰ ਤੁਹਾਨੂੰ ਪਤਾ ਵੀ ਆਪਾਂ ਡੰਗਰ
ਠੀਕ ਹੈ, ਠੀਕ। ਤੇ ਮਾਲ ਸਾਫ਼ ਹੁੰਦਾ ਨਾ, ਮਾਲ ਸਾਫ਼ ਤੁਹਾਨੂੰ ਪਤਾ ਹੋਵੇ ਤੇ ਮਿੰਟੋ ਮਿੰਟ ਜਾਂਦਾ ਵੇਖਦਾ।
ਇੱਕ ਮਾਲ ਸਾਫ ਲਿਆਈਦਾ ਜੇ ਤੇ ਇੱਕ ਆਪਣਾ ਰੇਟ ਬਿਲਕੁਲ ਜਾਇਜ਼ ਹੁੰਦਾ ਜੇ।
ਹਾਂਜੀ। ਠੀਕ ਹੈ, ਠੀਕ ਹੈ। ਬਾਈ ਆ ਪੱਖਾ ਬੰਦ ਕਰ ਦਿਓ, ਵਿੱਚ ਨਾ ਆਵਾਜ਼ ਜੀ ਬਾਅਦ ਚ ਬੜੀ ਹੁੰਦੀ।
ਮੇਰੀ ਬੇਨਤੀ ਮੇਰੇ ਭਰਾਵਾਂ, ਮੇਰਾ ਭਰਾ ਨਾ ਬੇਨਤੀ ਆ ਕਿ ਮੇਰਾ ਅਸੀਂ ਨਾ ਰੇਟ ਓਨਾ ਕੁ ਪਾਈਦਾ ਜਿੰਨਾ ਕੁ ਲੈਣਾ ਹੁੰਦਾ।
ਅੱਛਾ ਜੀ।
ਹਾਂਜੀ ਹਾਂਜੀ। ਮੇਰਾ ਭਰਾ ਜਿਆਦਾ ਛੋਟ ਛਾੜ ਤੁਹਾਨੂੰ ਪਤਾ ਵੀ ਆਪਾਂ ਪਹਿਲਾਂ ਹੀ ਛੋਟ ਕਰ ਦਈਦੀ ਹੈ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ ਕੀ ਕਰਨਾ ਹੋਣਾ?
ਐਨ ਘੁਮਾਓ ਮੜੀ।
ਮੁੱਲ ਮੈਂ ਤਾਂ ਨਾ 65 ਕਰ ਦਈਏ।
ਨਹੀਂ ਕਰ ਦਈਏ ਮਾਨਤਾਨ ਥੋੜਾ ਬਹੁਤਾ?
ਹਾਂਜੀ।
ਕਰੀਏ ਮਾਨਤਾਨ?
ਕਰੀਏ ਮਾਨਤਾਨ।
ਹਾਂਜੀ।
1000 ਛੱਡ ਦਾਂਗੇ ਵੀਰ ਜੀ।
ਹਜ਼ਾਰ ਹੀ ਬਸ?
ਦੋ ਛੱਡ ਦਿੰਦੇ ਆ ਜੀ, 63 ਦੀ ਦੇ ਦਾਂਗੇ।
63 ਦੀ?
ਹਾਂਜੀ, ਬਾਕੀ ਵੀਰ ਕੋ ਫੋਨ ਲਾਵੇ, ਮੌਕੇ ਤੇ ਹੋਰ ਛੋਟ ਕਰ ਦਾਂਗੇ ਆਪਾਂ।
ਠੀਕ ਹੈ, ਠੀਕ। ਠੀਕ ਹੈ, ਠੀਕ ਹੈ। ਲਓ ਬਾਈ ਜੀ, 63,000 ਦੀ ਤੇ
ਹਾਂਜੀ ਹਾਂਜੀ।
ਐ ਨੂੰ ਲਿਆਓ ਮਾੜੀ ਜੀ।
20 ਪਲੱਸ ਜਿਹੜਾ ਦੁੱਧ ਭਰ ਦੂਗੀ ਵੈੜ, ਤੇ ਹੈ ਵੀ ਕ੍ਰਾਸ ਵਿੱਚ ਆ ਤੇ ਖੂਬਸੂਰਤ ਬਹੁਤ ਆ ਵੈੜ। ਤੇ ਕਰੋ ਚੈੱਕ ਇੱਧਰ, ਐਨ ਪੰਡਾਂ ਪਈਆਂ ਕਰਮਾਲੀ ਨੇ। ਤੇ ਜਿਹੜਾ ਵੀਰ ਭਰਾ ਲੈ ਜੂਗਾ ਸਾਂਭ ਵਾਲਾ ਤੇ ਦੁੱਧ ਜਿਹੜਾ ਚੰਗਾ ਭਰ ਦੂਗੀ। ਤੇ ਨਾੜਾਂ ਨੂੜਾਂ ਵੇਖੋ, ਜਾਲ ਹੀ ਵਿਛੇ ਪਏ ਆ ਚੱਡੇ ਤੇ, ਤੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੇ।
ਪ੍ਰੋਪਰ ਜੇਰ ਦੀ ਵਿੱਚ ਹੀ ਆਪਣੇ ਕੋਲ ਵੀਡੀਓ ਪਈ ਆ।
ਅੱਛਾ ਜੀ।
ਹਾਂਜੀ, ਸੂੰਦੀ ਦੀ ਪ੍ਰੋਪਰ ਜੇਰ ਦੀ ਆਪਣੇ ਕੋਲ ਵੀਡੀਓ ਪਈ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਫੀਮੇਲ ਕਾਫ ਜੇ ਬਿਲਕੁਲ ਤਾਜ਼ਾ ਵਾ।
ਹਾਂਜੀ ਹਾਂਜੀ।
ਤੇ ਕਹਿਣਾ ਬਾਈ ਜੀ ਹੋਰ ਕੁਝ?
ਬਸ ਵੀਰ ਜੀ, ਮਿਹਰਬਾਨੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।